ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਅੱਜ ਆਪਾਂ ਪਹੁੰਚੇ ਜੀ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਦਿੱਲੀ ਦੇ ਵਿੱਚ ਜੀ। ਅੱਜ ਸਾਰੇ ਸੰਗਤਾਂ ਨੂੰ ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ। ਮੇਰੀ ਬੈਕ ਸਾਈਡ ਤੇ ਤੁਸੀਂ ਜੋ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ, ਆਪਾਂ ਤੁਹਾਨੂੰ ਪੂਰੇ ਇਤਿਹਾਸ ਨਾਲ ਵੀ ਜਾਣੂ ਕਰਵਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ। ਬੜੀ ਪਵਿੱਤਰ ਧਰਤੀ ਹੈ ਜੀ। ਅੱਜ ਦੋਸਤੋ ਵੀਡੀਓ ਨਾਲ ਬਣੇ ਰਹੋ। ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਸਾਰੀਆਂ ਅਪਡੇਟ ਹੁੰਦੀਆਂ ਰਹਿਣਗੀਆਂ ਜੀ। ਚਲੋ ਜੀ, ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ।
ਹਾਂਜੀ ਦੋਸਤੋ, ਵੀਡੀਓ ਨਾਲ ਬਣੇ ਰਹੋ। ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਦਿੱਲੀ ਦੇ ਵਿੱਚ ਅੱਜ ਆਪਾਂ ਪਹੁੰਚੇ ਹਾਂ, ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਨਾਲ ਦੀ ਨਾਲ। ਜੋੜਾ ਘਰ ਆ ਜੀ ਇੱਧਰਲੇ ਪਾਸੇ, ਤੁਸੀਂ ਦੇਖ ਸਕਦੇ ਹੋ ਸ਼ੈੱਡ ਪਾਇਆ ਵਾਟਰਪ੍ਰੂਫ। ਸੰਗਤਾਂ ਦੇਖ ਲਓ ਜੋੜੇ ਜਮ੍ਹਾਂ ਕਰਾ ਰਹੀਆਂ ਨੇ। ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਇਸ ਜਗ੍ਹਾ ਦੇ ਉੱਤੇ ਦਰਸ਼ਨ ਕਰਨ ਲਈ ਆਈਆਂ ਨੇ ਜੀ। ਪ੍ਰਮਾਤਮਾ ਕਰੇ ਜੋ ਵੀ ਸੱਚੇ ਮਨ ਨਾਲ ਇਸ ਜਗ੍ਹਾ ਦੇ ਉੱਪਰ ਆਇਆ ਜੀ, ਹਮੇਸ਼ਾ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣ ਜੀ। ਜੋ ਵੀ ਦੋਸਤ, ਮਿੱਤਰ, ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਆ ਜੀ, ਪਰਮਾਤਮਾ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿਹੜੇ ਇੰਨੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਮੇਰੀ ਵੀਡੀਓ ਨੂੰ ਦੇਖ ਰਹੇ ਆ ਜੀ। ਤੁਸੀਂ ਦੇਖ ਸਕਦੇ ਹੋ ਵੀਰ ਜੋੜਾ ਘਰ ਦੇ ਵਿੱਚ ਸੇਵਾ ਕਰ ਰਹੇ ਨੇ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ। ਪਰਮਾਤਮਾ ਹਮੇਸ਼ਾ ਵੀ ਇਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜੋ ਸੰਗਤਾਂ ਦੇ ਜੋੜਾ ਦੀ ਸੇਵਾ ਕਰ ਰਹੇ ਨੇ। ਤੇ ਪਾਲਿਸ਼ ਦਾ ਕੰਮ ਵੀ ਦੇਖੋ ਵੀਰ ਨਾਲ ਨਾਲ ਕਰੀ ਜਾ ਰਹੇ ਨੇ। ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਜੀ ਦੀਆਂ ਸਿਰਫ ਥੋੜ੍ਹੀਆਂ ਜਿਹੀਆਂ ਪੌੜੀਆਂ ਨੇ ਜੀ। ਪੌੜੀਆਂ ਚੜ੍ਹਨ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਮੇਨ ਗੇਟ ਦੇ ਉੱਪਰ ਆ ਗਏ ਹਾਂ ਜੀ, ਜਿੱਥੋਂ ਐਂਟਰੀ ਕਰਨੀ ਹੈ ਦਰਬਾਰ ਸਾਹਿਬ ਜੀ ਦੀ। ਮੱਥਾ ਟੇਕਦੇ ਹਾਂ ਜੀ। ਸੰਗਤੋਂ ਵੀਡੀਓ ਨਾਲ ਬਣੇ ਰਹੋ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਜੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਬੀਬੀਆਂ ਵੱਲੋਂ ਛਬੀਲ ਦੀ ਲੱਗੀ ਹੋਇਆ ਜੀ, ਛਬੀਲ ਲਗਾਈ ਗਈ ਆ ਤੇ ਠੰਡੇ ਮਿੱਠੇ ਜਲ ਦੀ ਛਬੀਲ। ਸੰਗਤਾਂ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਛਕ ਰਹੀਆਂ। ਗਰਮੀ ਥੋੜ੍ਹੀ ਜਿਹੀ ਹੋਈ ਹੋਈ ਆ ਦਿੱਲੀ 'ਚ ਤੇ ਸੰਗਤਾਂ ਵੱਲੋਂ ਸੇਵਾ ਲਗਾਈ ਗਈ ਆ ਛਬੀਲ ਦੀ, ਤੁਸੀਂ ਦੇਖ ਸਕਦੇ ਹੋ ਜੀ। ਲਓ ਜੀ, ਆਪਾਂ ਮੇਨ ਐਂਟਰੀ ਗੇਟ ਤੋਂ ਹੁੰਦੇ ਹੋਏ ਤੁਹਾਨੂੰ ਕਰਾਉਂਦੇ ਆ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਵੀਡੀਓ ਨਾਲ ਦੋਸਤੋ ਬਣੇ ਰਹੋ ਜੀ। ਬਹੁਤ ਹੀ ਵਧੀਆ ਮੌਸਮ ਹੋਇਆ ਪਿਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਪਰਮਾਤਮਾ ਵੱਲੋਂ ਥੋੜ੍ਹਾ ਜਿਹਾ ਠੰਡਾ ਮੌਸਮ ਕਰ ਦਿੱਤਾ ਗਿਆ ਵਾ ਜੀ। ਇੱਧਰਲੇ ਪਾਸੇ ਕੜਾਹ ਪ੍ਰਸ਼ਾਦ ਦੀ ਪਰਚੀ ਆ ਜੀ। ਇੱਧਰਲੇ ਪਾਸਿਓਂ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ ਤੇ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦਰਸ਼ਨ ਕਰਨ ਲਈ ਆਈਆਂ ਨੇ ਜੀ। ਜਿੰਨੀਆਂ ਵੀ ਸੰਗਤਾਂ ਦਿੱਲੀ ਦੇ ਵਿੱਚ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਈਆਂ ਨੇ ਜੀ, ਪ੍ਰਮਾਤਮਾ ਹਮੇਸ਼ਾ ਉਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਜਿੰਨੀਆਂ ਵੀ ਸੰਗਤਾਂ ਸੱਚੇ ਮਨ ਨਾਲ ਸ਼ਰਧਾ ਨਾਲ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦਰਸ਼ਨ ਕਰਨ ਲਈ ਆਈਆਂ ਨੇ, ਪ੍ਰਮਾਤਮਾ ਹਮੇਸ਼ਾ ਉਹਨਾਂ ਨੂੰ ਕਾਮਯਾਬੀਆਂ ਬਖਸ਼ੇ ਜੀ।
ਦੇਖੋ ਜੀ, ਸੰਗਤਾਂ ਦਾ ਬਹੁਤ ਹੀ ਜ਼ਿਆਦਾ ਇਕੱਠ ਹੋ ਗਿਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦਰਸ਼ਨਾਂ ਲਈ, ਵਾਹਿਗੁਰੂ ਦੇ ਦਰਸ਼ਨਾਂ ਲਈ ਤੁਸੀਂ ਦੇਖ ਸਕਦੇ ਹੋ। ਸੰਗਤੋ, ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੁਛ ਇਸ ਤਰ੍ਹਾਂ ਹੈ ਜੀ। ਇਹ ਸਥਾਨ ਅੱਠਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨਾਲ ਸੰਬੰਧਿਤ ਹੈ ਜੀ। ਸੰਮਤ ਸਤਾਰਾਂ ਸੌ ਇੱਕੀ ਸਨ ਸੋਲਾਂ ਸੌ ਚੌਂਹਠ ਈਸਵੀ ਵਿੱਚ ਔਰੰਗਜ਼ੇਬ ਨੇ ਜਦੋਂ ਆਪ ਜੀ ਨੂੰ ਦਿੱਲੀ ਬੁਲਾਉਣਾ ਚਾਹਿਆ ਤਾਂ ਅਰਬਪਤੀ ਮਿਰਜ਼ਾ ਰਾਜਾ ਜੈ ਸਿੰਘ ਅਤੇ ਦਿੱਲੀ ਦੀ ਸੰਗਤ ਵੱਲੋਂ ਦਰਸ਼ਨ ਦੇਣ ਦੀ ਕੀਤੀ ਗਈ ਬੇਨਤੀ ਤੇ ਆਪ ਦਿੱਲੀ ਆਏ। ਇਸੇ ਥਾਂ ਤੇ ਮਿਰਜ਼ਾ ਰਾਜਾ ਹੈ ਜੈ ਸਿੰਘ ਦਾ ਬੰਗਲਾ ਸੀ। ਰਾਣੀ ਨੇ ਪਰਖ ਕਰਨ ਵਾਸਤੇ ਗੋਲੀਆਂ ਵਾਲਾ ਭੇਸ ਬਣਾਇਆ ਤੇ ਗੋਲੀਆਂ ਦੇ ਨਾਲ ਬੈਠ ਗਈ, ਪਰ ਸਤਿਗੁਰੂ ਜੀ ਨੇ ਝੱਟ ਗੋਲੀਆਂ ਵਿੱਚੋਂ ਰਾਣੀ ਨੂੰ ਪਛਾਣ ਕੇ ਉਸ ਦੀ ਗੋਦ ਵਿੱਚ ਜਾ ਬੈਠੇ। ਉਸ ਸਮੇਂ ਆਪ ਜੀ ਦੀ ਉਮਰ ਅੱਠ ਸਾਲ ਦੀ ਸੀ। ਉਸ ਸਮੇਂ ਸ਼ਹਿਰ ਵਿੱਚ ਹੈਜ਼ਾ ਅਤੇ ਚੇਚਕ ਦੀ ਹਵਾ ਫੈਲੀ ਹੋਈ ਸੀ। ਹਰ ਰੋਜ਼ ਮੌਤਾਂ ਹੋ ਰਹੀਆਂ ਸਨ। ਜਦੋਂ ਦਿੱਲੀ ਵਾਸੀਆਂ ਨੇ ਗੁਰੂ ਜੀ ਅੱਗੇ ਆਪਣੇ ਦੁੱਖ ਪੇਸ਼ ਕੀਤੇ ਤਾਂ ਆਪ ਜੀ ਨੇ ਨਾਮ ਸਿਮਰਨ ਤੇ ਕਿਰਪਾ ਦ੍ਰਿਸ਼ਟੀ ਕਰਕੇ ਇੱਕ ਚੁਬੱਚੇ ਦੇ ਜਲ ਨੂੰ ਆਪਣੀ ਚਰਨ ਛੋਹ ਦੇ ਕੇ ਅਰੋਗਤਾ ਦਾਇਕ ਬਣਾ ਦਿੱਤਾ। ਜੋ ਵੀ ਇਸ ਚੁਬੱਚੇ ਵਿੱਚੋਂ ਜਲ ਛਕਦਾ, ਉਹ ਬਿਮਾਰੀ ਤੋਂ ਮੁਕਤ ਹੋ ਜਾਂਦਾ। ਇਸ ਪ੍ਰਕਾਰ ਸਾਰੀ ਦਿੱਲੀ ਬਿਮਾਰੀ ਤੋਂ ਮੁਕਤ ਹੋ ਸੁਖੀ ਵਸਣ ਲੱਗ ਪਈ। ਅੱਜ ਵੀ ਇਸ ਪਵਿੱਤਰ ਸਥਾਨ ਤੇ ਦੂਰੋਂ ਨੇੜਿਓਂ ਸਭ ਧਰਮ ਦੇ ਲੋਕ ਆ ਕੇ ਇਸ ਚੁਬੱਚੇ ਦਾ ਜਲ ਛਕ ਤਨ ਤੇ ਮਨ ਦੀਆਂ ਅਰੋਗਤਾ ਪ੍ਰਾਪਤ ਕਰ ਰਹੀਆਂ ਸੰਗਤਾਂ ਨੇ ਜੀ। ਬਹੁਤ ਹੀ ਦੂਰ ਦੁਰਾਡੇ ਤੋਂ ਚੱਲ ਕੇ ਸੰਗਤਾਂ ਸ਼੍ਰੀ gurdwara Bangla Sahib ਦਿੱਲੀ ਦੇ ਵਿੱਚ ਦਰਸ਼ਨ ਕਰਨ ਲਈ ਆਉਂਦੀਆਂ ਨੇ ਜੀ। ਸੰਗਤਾਂ ਬੜੇ ਸ਼ਰਧਾ ਭਾਵਨਾ ਦੇ ਨਾਲ ਹਰ ਧਰਮ ਦੇ ਲੋਕ, ਹਿੰਦੂ ਮੁਸਲਮ ਸਭ ਹਿੰਦੂ ਮੁਸਲਮ ਸਭ ਲੋਕ ਇਸ ਜਗ੍ਹਾ ਤੇ ਉੱਤੇ ਆ ਕੇ ਆਪਣਾ ਸੀਸ ਝੁਕਾਉਂਦੇ ਨੇ ਜੀ। ਗੁਰਦੁਆਰਾ ਸਾਹਿਬ ਜੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਮੌਸਮ ਹੋ ਗਿਆ, ਬੱਦਲ ਹੋ ਗਏ, ਪ੍ਰਮਾਤਮਾ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਠੰਡਾ ਮੌਸਮ ਹੋ ਗਿਆ ਤੇ ਆਪਾਂ ਸਾਈਡ ਦੇ ਉੱਪਰੋਂ ਬੈਠ ਕੇ ਤੁਹਾਨੂੰ ਵੀਡੀਓ ਦੇ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਦੇਖੋ, ਪੰਛੀ ਘੁੰਮ ਰਹੇ ਨੇ ਉੱਪਰ। ਦੇਖੋ ਜੀ, ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਉੱਪਰਲੇ ਪਾਸੇ ਪੰਛੀ ਘੁੰਮ ਰਹੇ ਨੇ, ਕੁਦਰਤ ਦਾ ਨਜ਼ਾਰਾ ਲੈ ਰਹੇ ਨੇ ਜੀ। ਪ੍ਰਮਾਤਮਾ ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ ਜੀ, ਜੋ ਗੁਰਦੁਆਰਾ ਸਾਹਿਬ ਜੀ ਦੇ ਉੱਪਰੋਂ ਦਰਸ਼ਨ ਕਰ ਰਹੇ ਨੇ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਹਜੇ ਤੱਕ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ।
ਆਸਾ ਮਹੱਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰਿ ਅਗਮਾ ਅਗੰਮ ਅਪਾਰਾ। ਸਭ ਧਿਆਵੈ ਸਭ ਧਿਆਵੈ ਤੁਧੀ, ਹਰ ਸੱਚੇ ਸਿਰਜਣਹਾਰਾ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ। ਜਨ ਨਾਨਕ ਤਿਨ ਬਲ ਜਾਸੀ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ।
ਇਹ ਗੁਰਦੁਆਰਾ ਸਾਹਿਬ ਜੀ ਦਾ ਐਂਟਰੀ ਗੇਟ ਆ ਜੀ। ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਮੁੱਖ ਦਵਾਰ ਆ ਗੁਰਦੁਆਰਾ ਸਾਹਿਬ ਜੀ ਦਾ। ਬਹੁਤ ਹੀ ਪਿਆਰਾ ਗੁਰਦੁਆਰਾ ਸਾਹਿਬ ਜੀ ਦਾ ਵਿਊ ਆ ਰਿਹਾ ਇੱਧਰਲੇ ਪਾਸੇ, ਤੁਸੀਂ ਦੇਖ ਸਕਦੇ ਹੋ ਸੰਗਤੋਂ, ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਜੀ ਦੇ ਦਿੱਲੀ ਤੋਂ। ਬਹੁਤ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਵਾਹਿਗੁਰੂ ਦੇ ਦਰਸ਼ਨਾਂ ਲਈ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬੋਰਡ ਦੇ ਵਿੱਚ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ, ਸ਼੍ਰੀ ਬੰਗਲਾ ਸਾਹਿਬ ਗੁਰਦੁਆਰਾ ਜੀ ਦਾ। ਤੁਸੀਂ ਦੇਖ ਸਕਦੇ ਹੋ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਤੇ ਅੰਗਰੇਜ਼ੀ ਦੇ ਵਿੱਚ, ਤਿੰਨੇ ਭਾਸ਼ਾਵਾਂ ਦੇ ਵਿੱਚ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬੈਠ ਕੇ ਪੜ੍ਹੋ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਕੀ ਪਿਆਰਾ ਮਾਰਬਲ ਦਾ ਕੰਮ ਵੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਹੋਇਆ ਵਾ ਜੀ। ਬਹੁਤ ਹੀ ਮਿੱਠੀ ਪਿਆਰੀ ਆਵਾਜ਼ ਦੇ ਵਿੱਚ ਸੰਗਤਾਂ ਵਾਹਿਗੁਰੂ ਦਾ ਨਾਮ ਸਿਮਰਨ ਜਪ ਰਹੀਆਂ। ਦੇਖੋ, ਇੱਕ ਬਿੱਲੀ ਵੀ ਫਿਰ ਰਹੀ ਹੈ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਪਿਆਰਾ ਕੰਧਾਂ ਦੇ ਉੱਪਰ ਪੇਂਟਰਾਂ ਵੱਲੋਂ ਕੰਮ ਹੋਇਆ ਜੀ। ਪ੍ਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਨ੍ਹਾਂ ਨੇ ਇੰਨੇ ਕੁ ਪਿਆਰੇ ਢੰਗ ਨਾਲ ਗੁਰਦੁਆਰਾ ਸਾਹਿਬ ਜੀ ਨੂੰ ਸਜਾਇਆ ਹੋਇਆ ਵਾ ਜੀ। ਤੁਸੀਂ ਦੇਖ ਸਕਦੇ ਹੋ ਰਾਤ ਹੋ ਗਈ ਆ, ਰਾਤ ਦਾ ਵਿਊ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦਾ। ਲਾਈਟਾਂ ਚੱਲ ਪਈਆਂ ਨੇ ਜੀ, ਬਹੁਤ ਹੀ ਪਿਆਰਾ ਵਿਊ ਆ ਰਿਹਾ ਗੁਰਦੁਆਰਾ ਸਾਹਿਬ ਜੀ ਦਾ। ਦੋਸਤੋ, ਮੈਂ ਇੱਦਾਂ ਹੀ ਤੁਹਾਡੇ ਲਈ ਰੋਜ਼ ਨਵੀਆਂ ਵੀਡੀਓ ਲੈ ਕੇ ਆਉਂਦਾ ਰਵਾਂਗਾ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਬੈਲ ਆਈਕਨ ਦਾ ਬਟਨ ਦੋਸਤੋ ਜ਼ਰੂਰ ਦਬਾ ਲਿਆ ਕਰੋ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਜੀ, ਤੁਹਾਨੂੰ ਸਾਰਾ ਨੋਟੀਫਿਕੇਸ਼ਨ ਨਾਲ ਦੀ ਨਾਲ ਆ ਜਾਇਆ ਕਰੇ ਜੀ ਮੈਸੇਜ। ਜਿਨ੍ਹਾਂ ਦੋਸਤਾਂ ਨੇ ਮੇਰੇ ਚੈਨਲ ਨੂੰ ਕਰ ਲਿਆ ਵਾ ਸਬਸਕ੍ਰਾਈਬ, ਮੈਂ ਉਹਨਾਂ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦਾ, ਜਿਹੜੇ ਮੇਰੇ ਵੀਡੀਓ ਨੂੰ ਇੰਨੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਦੋਸਤ, ਮਿੱਤਰ, ਸੱਜਣ ਸਾਰੇ ਮੇਰੀ ਵੀਡੀਓ ਨੂੰ ਦੇਖ ਕੇ ਦੇਖ ਦੇਖਦੇ ਆ ਜੀ।
ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ।
ਦੋਸਤੋ, ਆਪਾਂ ਤੁਹਾਨੂੰ ਕਰਾਏ ਜੀ ਦਰਸ਼ਨ ਗੁਰਦੁਆਰਾ ਸ਼੍ਰੀ Bangla Sahib ਦਿੱਲੀ ਤੋਂ ਜੀ। ਤੇ ਦੋਸਤੋ, ਆਪਾਂ ਇਦਾਂ ਹੀ ਤੁਹਾਡੇ ਲਈ ਰੋਜ਼ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤਬ ਤੱਕ ਲਈ ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਦੋਸਤੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਤੁਹਾਨੂੰ ਮੇਰੀਆਂ ਨਾਲ ਦੀ ਨਾਲ ਵੀਡੀਓ ਅਪਡੇਟ ਹੁੰਦੀਆਂ ਰਹਿਣ ਜੀ। ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦੋਸਤਾਂ ਮਿੱਤਰਾਂ ਦਾ ਜਿਨ੍ਹਾਂ ਨੇ ਵੀਡੀਓ ਨੂੰ ਦੇਖਿਆ।